ਡੈਮੋਕ੍ਰੇਸੀ 5 ਸਾਲ ਜਾਂ ਹੱਦ 10 ਸਾਲ ਵਾਸਤੇ ਹੁੰਦੀ। ਪੰਜਾਬ 'ਚ ਕੋਈ 15 ਸਾਲ ਲਈ ਡੈਮੋਕ੍ਰੇਸੀ ਆਈ ਨਹੀਂ, 10 ਸਾਲ ਤੱਕ ਹੀ ਰਿਪੀਟ ਹੁੰਦੀਆਂ ਨੇ ਜੇ ਹੁੰਦੀਆਂ ਵੀ ਆ। ਤੇ ਬਿਊਰੋਕ੍ਰੇਸੀ 30 ਤੋਂ 35 ਸਾਲ, 38 ਸਾਲ ਵੀ ਚੱਲਦੀ ਹੈ ਐਵਰੇਜ 35 ਸਾਲ ਮੰਨ ਕੇ ਚੱਲੋ।
ਜੀ,
ਠੀਕ ਹੈ ਜੀ। ਹੁਣ ਮਸਲਾ ਕਿੱਥੇ ਆ ਗਿਆ? ਮਸਲਾ ਆ ਗਿਆ ਕਿ ਕਹਿਣੀ ਕਥਨੀ ਵਿੱਚ ਅੰਤਰ ਹੋ ਗਿਆ। ਐਮਐਲਏ ਨੇ ਸਿਰ ਤੇ ਨਹੀਂ ਬੈਠੇ ਰਹਿਣਾ ਸਰਕਾਰੀ ਦਫ਼ਤਰਾਂ 'ਚ, ਇਹ ਸਾਨੂੰ ਵੀ ਪਤਾ। ਲੇਕਿਨ ਤੁਸੀਂ ਜਿਹੜੀ ਪਾਲਿਸੀ ਬਣਾਉਂਦੇ ਹੋ, ਕਿ ਉਹ ਪਾਲਿਸੀ ਜਦੋਂ ਇੰਪਲੀਮੈਂਟ ਕਰਨ ਲੱਗਦੇ ਹੋ, ਉਹਦੇ 'ਚ ਸਭ ਤੋਂ ਵੱਡਾ ਇੰਟਰਸਟ ਕਿਹਦਾ ਵਾ? ਪਬਲਿਕ ਦਾ, ਅਫਸਰਾਂ ਦਾ, ਪਾਰਟੀ ਦਾ? ਇੰਟਰਸਟ ਕੀ ਹੈ? ਇੰਟਰਸਟ ਦੇਖਣਾ ਪੈਂਦਾ। ਕਿਉਂਕਿ ਕਾਰਨ ਕੀ, ਫੋਰ ਐਗਜ਼ਾਮਪਲ ਅੱਜ ਕੱਲ੍ਹ ਚੌਲਾਂ ਦਾ ਮਸਲਾ ਚੱਲ ਰਿਹਾ, ਝੋਨੇ ਦਾ। ਇਹ ਮਸਲਾ ਬੜਾ ਸੀਰੀਅਸ ਆ। ਇਸ ਮਸਲੇ ਤੇ ਕਰੋ ਕਿਸੇ ਨੇ ਧਿਆਨ ਨਹੀਂ ਦਿੱਤਾ। ਕਾਰਨ ਕੀ ਹੈ? ਅੱਜ ਇਹ ਗੱਲ ਕਹਿੰਦੇ ਪਏ ਨੇ ਕਿ ਸਪੇਸ ਪ੍ਰੋਬਲਮ ਆ, ਦਸੰਬਰ ਦੇ ਮਹੀਨੇ ਤੋਂ ਪਹਿਲਾਂ ਕਦੀ ਮਿਲਿੰਗ ਨਹੀਂ ਸਟਾਰਟ ਹੁੰਦੀ। ਜੇ ਇਹਨਾਂ ਨੇ ਇੰਨੀ ਗੱਲ ਕਹੀ ਕਿਸਾਨਾਂ ਨੂੰ ਵੀ ਤੇ ਸਾਨੂੰ ਸੈਂਟਰ ਤੋਂ ਆਸ਼ਵਾਸਨ ਮਿਲਿਆ, ਇੰਨੀ ਤਰੀਕ ਤੱਕ ਇੰਨਾ ਮੀਟ੍ਰਿਕ ਟਨ ਚੌਲ ਚੁੱਕਿਆ ਜਾਏਗਾ, ਇੰਨੇ ਗੋਡਾਊਨ ਖਾਲੀ ਹੋਣਗੇ, ਤਾਂ ਵੀ ਮਸਲਾ ਕਿਉਂ ਨਹੀਂ ਸੋਲਵ ਹੋ ਰਿਹਾ? ਮਸਲਾ ਉਹਦੇ ਵਿੱਚ ਝਾੜ ਦਾ ਵਾ। ਚੌਲਾਂ ਦੇ ਵਿੱਚੋਂ ਯੀਲਡ ਨਿਕਲਦੀ ਪਈ ਸੀ 68 69 ਕਿਲੋ। ਐਵਰੇਜ ਜਿਹੜਾ ਬਰੋਕਨ ਸੀ ਪੂਸਾ ਦਾ 10 ਤੋਂ 12%, ਕਿਸੇ ਦਾ 15% ਕੋ ਮਾੜੀ ਹੋਵੇ ਤੇ ਪਲੱਸ ਕੁਝ ਹਾਈਬ੍ਰਿਡ ਸਾਵਾ ਵਗੈਰਾ ਲੱਗਣ ਲੱਗ ਪਿਆ ਸੀ ਝੋਨਾ, ਜਿਹਦਾ 25 30% ਵੀ ਬਰੋਕਨ ਹੁੰਦਾ ਸੀ। ਪਰ ਜਿਸ ਜਿਸ ਝੋਨੇ ਦਾ ਬਰੋਕਨ ਜ਼ਿਆਦਾ ਹੁੰਦਾ ਸੀ, ਉਹਦਾ ਝਾੜ ਵੱਧ ਹੁੰਦਾ ਸੀ, ਉਹਦੀ ਯੀਲਡ ਵੱਧ ਹੁੰਦੀ ਸੀ। ਇਹਨਾਂ ਨੇ, ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਹੋਣਾ ਨੇ ਇੱਕ ਫੈਸਲਾ ਲਿਆ। ਉਹਨਾਂ ਕਿਹਾ ਜੀ ਇਹ ਨਹੀਂ, ਇਹ ਵੀ ਵਰਤੋ ਤਾਂ ਕਿ ਪਾਣੀ ਦੀ ਘੱਟ ਵਰਤੋਂ ਹੋਵੇ ਤੇ ਘੱਟ ਸਮੇਂ ਤਿਆਰ ਹੋ ਜਾਏਗੀ। ਉਹਨਾਂ ਨੇ ਇਹ ਚੀਜ਼ ਤੇ ਕਹਿਤੀ, ਲੇਕਿਨ ਉਹਨਾਂ ਨੇ ਬਿਨਾਂ ਰਿਜ਼ਲਟ ਲਏ ਵੀ ਇਸ ਝੋਨੇ ਦੇ ਵਿੱਚੋਂ ਜਾਂ ਪਰਮਲ ਦੀ ਪੈਡੀ ਚੋਂ ਚੌਲਾਂ ਦੀ ਯੀਲਡ ਕਿੰਨੀ ਹੈ। ਲਾਸਟ ਈਅਰ ਵੀ ਫਰਵਰੀ ਦਸੰਬਰ ਜਨਵਰੀ ਤੱਕ ਚੱਲੀ ਸੀਗੀ, 2024 ਜਨਵਰੀ ਦੇ ਵਿੱਚ ਟੁੱਟੀ ਸੀਗੀ ਸਟ੍ਰਾਈਕ, ਉਦੋਂ ਤੱਕ ਐਗਰੀਮੈਂਟ ਹੋ ਗਏ ਸੀ। ਐਗਰੀਮੈਂਟ ਹੋ ਗਿਆ ਮਤਲਬ ਤੁਹਾਨੂੰ ਮਾਲ ਪੀੜ ਕੇ ਦੇਣਾ ਹੀ ਪੈਣਾ। ਔਰ ਇਹਦੇ ਵਿੱਚ ਇਹ ਸੀਗਾ ਕਿ ਤੁਹਾਨੂੰ 67 ਕਿਲੋ ਕੁਇੰਟਲ ਵਿੱਚੋਂ, ਪਰਮਲ ਚੋਂ 67 ਕਿਲੋ ਤੁਹਾਨੂੰ ਚੌਲ ਦੇਣਾ ਹੀ ਪੈਣਾ। 1-2 ਕਿਲੋ ਤੇ ਸਪੇਸ ਪ੍ਰੋਬਲਮ ਕਰਕੇ, ਝੋਨੇ ਦੇ ਗਰਮੀ ਕਰਕੇ 1 ਕਿਲੋ ਦਾ ਫਰਕ ਪੈਂਦਾ, 1.25 ਕਿਲੋ ਦਾ ਪੈ ਜੂ ਵੱਧ ਤੋਂ ਵੱਧ। ਲੇਕਿਨ ਯੀਲਡ ਘਟ ਗਈ 9 ਤੋਂ 11 ਕਿਲੋ, ਕਿਤੇ 10 ਕਿਲੋ ਘਟੀ, ਕਿਤੇ 8 ਕਿਲੋ ਘਟੀ। ਕਿਉਂ ਘਟੀ? ਕਿਉਂਕਿ ਬੀ ਸੀ ਨਾ, ਬੀ ਤੇ ਬੀ ਤੁਸੀਂ ਬਿਜਵਾਤਾ। ਬੀ ਨੂੰ ਜਦੋਂ ਸ਼ੈਲਰ ਵਾਲਿਆਂ ਦੀ ਮਸ਼ੀਨ ਦੇ ਵਿੱਚੋਂ ਕੱਢਣਾ ਗਿਆ, ਇੱਕ ਤੇ ਬਰੋਕਨ ਹੋ ਗਿਆ ਅਪਰੋਕਸੀਮੇਟਲੀ 45%, ਜਿਹਨੂੰ ਟੋਟਾ ਕਹਿੰਦੇ ਆ।
ਜਿਹਨੂੰ ਟੋਟਾ ਕਹਿੰਦੇ ਆਪਾਂ।
ਸਰਕਾਰ ਮੰਗਦੀ 25% ਔਰ ਯੀਲਡ ਮੰਗਦੀ ਸਰਕਾਰ 67%, ਤੇ ਨਿਕਲੀ ਐਵਰੇਜ 58 59 ਕਿਲੋ, ਜਿਹੜਾ ਸਹੀ ਨਿਕਲਿਆ, ਐਵਰੇਜ ਨਿਕਲਿਆ ਪੰਜਾਬ ਦਾ।
ਜਿਹੜੀ ਸਹੀ ਆ,
ਹੁਣ ਰਾਈਸ ਮਿਲਰਸ ਦੀ ਪ੍ਰੋਬਲਮ ਇਕੱਲੀ ਸਪੇਸ ਨਹੀਂ ਆ, ਸਪੇਸ ਦਾ ਤੇ ਗੱਲ ਕੀਤੀ ਗਈ ਆ। ਪ੍ਰੋਬਲਮ ਇਹ ਆ ਕਿ ਉਸ ਝੋਨੇ ਨੂੰ ਜਿਹੜੇ ਜਿਹੜੇ ਉਸ ਝੋਨੇ ਦੇ ਵਿੱਚੋਂ ਜਦੋਂ ਤੁਸੀਂ ਯੀਲਡ ਕੱਢੋਗੇ, end of the day powder ਵੇਚ ਕੇ ਉਹਦਾ, ਤੁਸੀਂ ਹਸਕ ਵੇਚ ਕੇ, ਤੁਸੀਂ ਖੁੱਡੀ ਵੇਚ ਕੇ, ਕਣੀ ਵੇਚ ਕੇ 2 ਤੋਂ 3 ਕਿਲੋ ਮੈਨੇਜ ਕਰ ਸਕਦੇ ਜੇ ਚੌਲ। ਉਹ ਚੌਲ 2-3 ਕਿਲੋ ਦਾ ਖਰਚਾ ਤੇ ਮੈਨੇਜ ਹੋ ਸਕਦਾ, 4-4 5-5 ਕਿਲੋ ਜੇਬ ਚ ਪਾਉਣਾ ਪੈ ਗਿਆ। ਜਦ ਗਵਰਨਮੈਂਟ, ਸੈਂਟਰ ਗਵਰਨਮੈਂਟ ਇਹ ਤੁਹਾਨੂੰ ਚੌਲ ਲਾਉਣ ਵਾਸਤੇ 31 ਅਕਤੂਬਰ ਤੱਕ ਦਾ ਟਾਈਮ ਦੇ ਦਿੱਤਾ, ਜਾਂ ਹਰ ਮਹੀਨੇ ਤੁਹਾਨੂੰ ਵਧਾ ਕੇ ਦਿੰਦੀ ਹੈ ਇੱਕ ਮਹੀਨੇ ਦਾ। ਤੁਹਾਡੇ ਸਰਕਾਰੀ ਮੁਲਾਜ਼ਮ ਜਦੋਂ ਪੀਵੀਜ਼ ਕਰਨ ਜਾਂਦੇ ਨੇ, ਰਾਈਸ ਮਿਲਰਸ ਉਹਨਾਂ ਤੋਂ ਵੀ ਹਰਾਸ ਹੁੰਦੇ ਨੇ ਬਹੁਤ ਜ਼ਿਆਦਾ। ਮਤਲਬ ਤੁਸੀਂ ਇੰਨੀ ਸਿਸਟਮ ਦੇ ਵਿੱਚ ਅਫਸਰਸ਼ਾਹੀ ਨੇ ਇੰਨਾ ਕੁ ਜ਼ਿਆਦਾ ਘਾਣ ਕਰਤਾ, ਕੁਛ ਵੀ ਕੱਢਦੇ। ਮੇਰੇ ਕੋਲ ਪਿਆ ਹੋਇਆ, ਜੇ ਕਹੋ ਤਾਂ ਮੈਂ ਤੁਹਾਨੂੰ ਦੇ ਦਿੰਦਾ ਉਹਦਾ ਉਹ ਨੋਟਿਸ ਉਹ ਵਾਲਾ। ਫਿਰ ਬਾਅਦ ਚੋਂ ਜਦੋਂ ਗੱਲ ਉੱਤੇ ਪਹੁੰਚੀ ਤੇ ਉਹ ਕਹਿੰਦੇ ਵੀ ਸਾਡੇ ਤੇ ਰੂਲ 'ਚ ਹੀ ਹੈ ਨਹੀਂ ਕਿਸੇ ਨੂੰ ਬਲੈਕ ਲਿਸਟ ਕਰਨਾ ਇਦਾਂ ਦੇ ਮਾਮਲੇ 'ਚ।
ਅੱਛਾ, ਵੈਸੇ
ਫਿਰ ਅਫਸਰ ਤੇ ਕਾਰਵਾਈ ਕਿਉਂ ਨਹੀਂ ਹੋਈ?
ਬਲੈਕ ਲਿਸਟ ਨਹੀਂ ਕਰ ਸਕਦੇ ਕਿਸੇ ਵੀ ਸ਼ੈਲਰ ਨੂੰ?
ਕਿਸੇ ਸ਼ੈਲਰ ਦੀ ਵਿਟਨੈਸ ਪਈ, ਉਹਨੇ ਮਾਲ ਲਾਤਾ, ਉਹਦੀ ਵਿਟਨੈਸ, ਉਹਨੇ ਗਰੰਟੀ ਤੇ ਭਰੀ ਨਹੀਂ। ਔਰ ਦੂਜੀ ਗੱਲ, ਰਾਈਸ ਮਿਲਰ ਐਰਕੀ ਡਰ ਗਏ, ਕਹਿੰਦੇ ਜੇ ਵਿਟਨੈਸ ਪਾਉਣ ਦੇ ਉੱਤੇ ਅਸੀਂ ਬਲੈਕ ਲਿਸਟ ਹੋ ਸਕਦੇ ਹਾਂ। ਇੱਕ ਨਵਾਂ ਟ੍ਰੈਂਡ ਸਰਕਾਰ ਨੇ ਪਾਲਿਸੀ 'ਚ ਪਾਤਾ ਵੀ ਤੁਸੀਂ ਗਰੰਟੀ ਭਰੋ ਦੂਜੇ ਸ਼ੈਲਰ ਦੀ। ਉਹ ਕਹਿੰਦੇ ਕਿਉਂ ਗਰੰਟੀ ਭਰੀਏ? ਮੰਨ ਲਓ ਮੈਂ ਸ਼ੈਲਰ ਵਾਲਾ, ਤੁਸੀਂ ਸ਼ੈਲਰ ਵਾਲੇ ਹੋ, ਮੈਂ ਮਾਲ ਲਾਤਾ, ਤੁਸੀਂ ਨਹੀਂ ਲਾਤਾ, ਤੁਸੀਂ ਜੇ ਨਹੀਂ ਲਾਇਆ ਤੇ ਮੇਰਾ ਸ਼ੈਲਰ ਵੀ ਕੁਰਕੀ ਹੋਏਗਾ ਨਾਲ। ਕਿਉਂ ਗਰੰਟੀਆਂ ਭਰਾਈਆਂ ਜਾਂਦੀਆਂ ਸਰਕਾਰ ਵੱਲੋਂ ਬਈ? ਇਹ ਬਿਊਰੋਕ੍ਰੇਸੀ ਵੱਲੋਂ ਕਿਉਂ ਇਦਾਂ ਦੀ ਪਾਲਿਸੀਆਂ ਤਿਆਰ ਕਰਕੇ ਸੈਂਟਰ ਗਵਰਨਮੈਂਟ ਨੂੰ ਭੇਜੀਆਂ ਜਾਂਦੀਆਂ? ਯਾਨੀ ਕਿ ਇੱਕ ਬੰਦਾ ਆਪਣਾ ਕੰਮ ਕਰ ਗਿਆ, ਉਹ ਆਪਣੇ ਮਾਲ ਦਾ ਜ਼ਿੰਮੇਵਾਰ ਆ, ਉਹ ਦੂਸਰੇ ਦਾ ਵੀ ਜ਼ਿੰਮੇਵਾਰ ਆ ਜਿਹਦੀ ਉਹਨੇ ਗਰੰਟੀ ਭਰੀ ਆ। ਕਿਉਂ ਗਰੰਟੀ ਭਰਾਈ ਗਈ?